ਕੁਲਦੀਪ ਜੀ, ਹੁਣ ਥੋੜ੍ਹੀ ਜਿਹੀ ਗੱਲਬਾਤ ਕਰਾਂਗੇ ਆਪਾਂ ਕੈਨੇਡਾ ਦੇ Tourism ਸੈਕਟਰ ਬਾਰੇ। ਕੈਨੇਡਾ ਬਹੁਤ ਵੱਡਾ ਮੁਲਕ ਹੈ ਜੀ, ਬਹੁਤ ਖੂਬਸੂਰਤ ਥਾਵਾਂ ਵੀ ਨੇ। ਹਰ ਸਾਲ ਬਹੁਤ ਸਾਰੇ ਟੂਰਿਸਟ ਜਿਹੜੇ ਨੇ ਦੁਨੀਆ ਭਰ ਤੋਂ ਇੱਥੇ ਆਉਂਦੇ ਨੇ, ਪਰ ਪਤਾ ਲੱਗਾ ਜੀ ਕਿ ਕੁਝ ਕੈਨੇਡਾ Tourism ਸੈਕਟਰ ਨੂੰ ਖੋਰਾ ਲੱਗਾ ਹੈ। ਇਹ ਕੀ ਖਬਰ ਹੈ ਜੀ?
ਇੱਕ ਤੇ ਡੋਨਲਡ ਟਰੰਪ ਵਾਲਾ ਅਸਰ ਵੀ ਹੈ।
ਜੀ।
ਕੈਨੇਡਾ ਵਿੱਚ Tourism ਲਈ ਬਹੁਤੇ ਅਮਰੀਕਨ ਆਉਂਦੇ ਨੇ, ਕੈਨੇਡੀਅਨ ਵੈਸੇ ਉੱਧਰ ਜਾਣੇ ਘਟੇ ਨੇ।
ਹੂੰ ਹੂੰ ਹੂੰ
ਇੱਕ ਵਰਲਡ ਓਵਰ ਇਕਨੋਮਿਕ ਅਨਸਰਟਨਟੀ ਹੈ ਜਿਹਦਾ ਅਸਰ ਪੈ ਰਿਹਾ ਹੈ ਜੀ।
ਜੀ
ਉਹਦੇ ਬਾਰੇ ਕੁਛ ਅੰਕੜੇ ਆਏ ਨੇ, ਉਹਨਾਂ ਦੀ ਗੱਲ ਕਰ ਲੈਂਦੇ ਹਾਂ।
ਜੀ।
ਟਰੈਵਲ ਜਿਹੜਾ ਹੈ ਜੀ ਕੈਨੇਡਾ ਤੋਂ ਤੇ ਕੈਨੇਡਾ ਨੂੰ, ਇਹ ਬੁਰੀ ਤਰ੍ਹਾਂ ਇਸ 'ਤੇ ਅਸਰ ਪਿਆ। ਸਟੈਟਿਸਟਿਕਸ ਕੈਨੇਡਾ ਜੋ ਸਰਕਾਰੀ ਏਜੰਸੀ ਹੈ ਅੰਕੜਿਆਂ ਦੀ, ਉਹਨਾਂ ਦਾ ਕਹਿਣਾ ਹੈ ਕਿ Tourism ਸੈਕਟਰ ਜਿਹੜਾ ਵਰਲਡ ਵਾਈਡ ਇਕਨੋਮਿਕ ਅਨਸਰਟਨਟੀ ਹੈ, ਦੁਨੀਆ ਭਰ ਦੇ ਵਿੱਚ ਆਰਥਿਕ ਉਥਲ-ਪੁਥਲ ਹੈ ਤੇ ਪੋਲੀਟੀਕਲ ਰਾਜਨੀਤਿਕ ਉਥਲ-ਪੁਥਲ ਹੈ, ਉਹਦੇ ਚਲਦਿਆਂ ਬਹੁਤ ਵੱਡੇ ਅੰਕੜਿਆਂ ਦੇ ਵਿੱਚ ਅੰਤਰ ਆ ਰਿਹਾ। ਜਿਹੜੇ ਕੈਨੇਡਾ ਦੇ ਵਿੱਚ ਵਿਜ਼ਿਟ ਕਰਨੇ ਸੀ ਓਵਰਸੀਜ਼ ਲੋਕਾਂ ਨੇ, ਜੇ ਅਸੀਂ ਮਾਰਚ ਇਸ ਮਹੀਨੇ ਦੀ ਦੋ ਹਜ਼ਾਰ ਪੰਜੀ ਦੀ ਪਿਛਲੇ ਸਾਲ ਦੇ ਮਾਰਚ ਨਾਲ ਕੰਪੇਅਰ ਕਰੀਏ ਤੇ ਸਤਾਰਾਂ ਪਰਸੈਂਟ ਡਾਊਨ ਹੈ। ਤੇ ਜੇ ਕੈਨੇਡੀਅਨਾਂ ਦੇ ਬਾਰੇ ਅਸੀਂ ਬਹੁਤ ਵਾਰੀ ਗੱਲ ਕਰ ਚੁੱਕੇ ਹਾਂ ਕਿ ਕੈਨੇਡੀਅਨ ਯੂ ਐਸ ਨੂੰ ਜਾਣਾ ਬਹੁਤ ਘੱਟ ਗਏ ਨੇ, ਉਹਨਾਂ ਦੀ ਗਿਣਤੀ ਬਹੁਤ ਘਟੀ ਹੈ, ਚਾਹੇ ਬਾਈ ਰੋਡ ਹੋਵੇ ਚਾਹੇ ਬਾਈ ਏਅਰ ਹੋਵੇ। ਯੂ ਐਸ ਏ ਵਾਲੇ ਵੀ ਘਟੇ ਨੇ, ਕੈਨੇਡਾ ਵਿੱਚ ਘੱਟ ਆ ਰਹੇ ਨੇ। ਪਿਛਲੇ ਸਾਲ ਦੇ ਮਾਰਚ ਨਾਲੋਂ ਛੇ ਪੁਆਇੰਟ ਛੇ ਪਰਸੈਂਟ ਦੇ ਲਾਗੇ ਛਾਗੇ ਘੱਟ ਦੱਸੇ ਜਾ ਰਹੇ ਨੇ। ਪਰ ਕੁਝ ਚੀਜ਼ਾਂ ਦੇ ਵਿੱਚ ਓਵਰਸੀਜ਼ ਮਾਰਕੀਟ ਦੇ ਵਿੱਚ ਜਿਹੜਾ ਆ ਉਹ ਕੈਨੇਡਾ ਵਿੱਚ ਵਾਧਾ ਹੋ ਰਿਹਾ। ਉਹ ਇਹ ਕਿ ਯੂਕੇ ਤੋਂ ਕੈਨੇਡਾ ਵਿੱਚ ਪਿਛਲੇ ਸਾਲ ਨਾਲੋਂ ਪੱਚੀ ਪਰਸੈਂਟ ਦਾ ਵਾਧਾ ਜਿਹੜਾ ਹੈ ਉਹ ਦੱਸਿਆ ਜਾ ਰਿਹਾ ਅਪ੍ਰੈਲ ਮਹੀਨੇ ਦੇ ਅੰਕੜੇ, ਤੇ ਜੇ ਗਾਂਹ ਥੋੜ੍ਹਾ ਜਿਹਾ ਵਧਿਆ ਜਾਵੇ ਤਾਂ ਹੋ ਸਕਦਾ ਹੋਰ ਜ਼ਿਆਦਾ ਹੋਣ। ਤੇ ਇਸੇ ਤਰ੍ਹਾਂ ਅੱਠ ਪਰਸੈਂਟ ਵਾਧਾ ਜਿਹੜਾ ਹੈ ਉਹ ਜਰਮਨੀ ਤੋਂ ਹੋਇਆ ਪਿਛਲੇ ਸਾਲ ਦੇ ਮੁਕਾਬਲੇ। ਤੇ ਸਟੈਟਸ can ਦੇ ਅੰਕੜੇ ਜਿਹੜੇ ਨੇ ਉਹਨਾਂ ਵਿੱਚ ਲੱਗਦਾ ਹੈ ਕਿ ਕੈਨੇਡੀਅਨਸ ਜਦੋਂ ਕਿ ਯੂ ਐਸ ਏ ਦੇ ਵਿੱਚ ਜਾਣ ਲਈ ਯੂ ਐਸ ਏ ਦਾ ਕਿਸਮ ਦਾ ਬਾਈਕਾਟ ਕਰੀ ਬੈਠੇ ਨੇ, ਪਰ ਹੋਰਨਾਂ ਥਾਵਾਂ ਨੂੰ ਕੈਨੇਡੀਅਨ ਜਿਹੜੇ ਨੇ ਉਹ ਜਾਣ ਲੱਗੇ ਨੇ। ਹਾਂ, ਇਹ ਵੀ ਦੱਸਿਆ ਗਿਆ ਕਿ ਜਿੰਨੇ ਕੁ ਕੈਨੇਡੀਅਨ ਯੂ ਐਸ ਏ ਨੂੰ ਗਏ ਨੇ ਉਹਨਾਂ ਵਿੱਚ ਬਹੁਤ ਗਿਣਤੀ ਉਹਨਾਂ ਦੀ ਸੀ ਜਿਨ੍ਹਾਂ ਨੇ ਸੇਮ ਡੇ ਟਰੈਵਲ ਕੀਤਾ, ਭਾਵ ਸਵੇਰ ਨੂੰ ਗਏ ਤੇ ਸ਼ਾਮ ਨੂੰ ਮੁੜ ਆਏ, ਚਾਹੇ ਬਾਈ ਰੋਡ ਹੋਣ ਤੇ ਚਾਹੇ ਬਾਈ ਏਅਰ ਹੋਣ। ਕੈਨੇਡੀਅਨ ਰੈਜ਼ੀਡੈਂਟਸ ਜਿਹੜੇ ਸੀ, ਜੇ ਅਸੀਂ ਉਹਨਾਂ ਦੀ ਵੀ ਗੱਲ ਕਰੀਏ ਕਿ ਕਿੰਨੇ ਕੁ ਘਟੇ ਨੇ, ਇਕੱਤੀ ਪਰਸੈਂਟ ਪਿਛਲੇ ਸਾਲ ਦੇ ਮਾਰਚ ਨਾਲੋਂ ਇਸ ਮਾਰਚ ਦੇ ਵਿੱਚ ਯੂ ਐਸ ਏ ਨੂੰ ਘੱਟ ਇਹਨਾਂ ਨੇ ਰੁਖ ਕੀਤਾ। ਸੋ ਯੂ ਐਸ ਏ ਨੂੰ ਘਟੇ ਨੇ ਪਰ ਯੂ ਐਸ ਏ ਵਾਲੇ ਵੀ ਘਟੇ ਨੇ। ਡੋਮੈਸਟਿਕ ਲੈਵਲ ਤੇ ਅੰਕੜੇ ਜਿਹੜੇ ਨੇ ਉਹ ਸਟੈਟਕੈਨ ਨੇ ਸਾਂਝੇ ਨਹੀਂ ਕੀਤੇ, ਪਰ ਉਹ ਇਹ ਮੰਨਦੇ ਨੇ ਕਿ ਡੋਮੈਸਟਿਕ ਲੈਵਲ ਤੇ ਵੀ ਘੱਟ ਕੈਨੇਡੀਅਨ ਸਫ਼ਰ ਕਰ ਰਹੇ ਨੇ। ਪਹਿਲੇ ਤਿੰਨ ਚਾਰ ਮਹੀਨੇ ਜਿਹੜੇ ਇਸ ਸਾਲ ਦੇ ਗੁਜ਼ਰੇ ਨੇ, ਬਾਕੀ ਮਹੀਨਿਆਂ 'ਚ ਕਿਵੇਂ ਹੁੰਦਾ ਤੇ ਕੀ ਕਰਦੇ ਨੇ ਇਹਦੇ ਬਾਰੇ ਪਤਾ ਨਹੀਂ ਹੈ ਜੀ।
ਕੁਲਦੀਪ ਜੀ, ਹੁਣ ਥੋੜ੍ਹੀ ਜਿਹੀ ਗੱਲਬਾਤ ਕਰਾਂਗੇ ਆਪਾਂ ਕੈਨੇਡਾ ਦੇ Tourism ਸੈਕਟਰ ਬਾਰੇ। ਕੈਨੇਡਾ ਬਹੁਤ ਵੱਡਾ ਮੁਲਕ ਹੈ ਜੀ, ਬਹੁਤ ਖੂਬਸੂਰਤ ਥਾਵਾਂ ਵੀ ਨੇ। ਹਰ ਸਾਲ ਬਹੁਤ ਸਾਰੇ ਟੂਰਿਸਟ ਜਿਹੜੇ ਨੇ ਦੁਨੀਆ ਭਰ ਤੋਂ ਇੱਥੇ ਆਉਂਦੇ ਨੇ, ਪਰ ਪਤਾ ਲੱਗਾ ਜੀ ਕਿ ਕੁਝ ਕੈਨੇਡਾ Tourism ਸੈਕਟਰ ਨੂੰ ਖੋਰਾ ਲੱਗਾ ਹੈ। ਇਹ ਕੀ ਖਬਰ ਹੈ ਜੀ?
ਇੱਕ ਤੇ ਡੋਨਲਡ ਟਰੰਪ ਵਾਲਾ ਅਸਰ ਵੀ ਹੈ।
ਜੀ।
ਕੈਨੇਡਾ ਵਿੱਚ Tourism ਲਈ ਬਹੁਤੇ ਅਮਰੀਕਨ ਆਉਂਦੇ ਨੇ, ਕੈਨੇਡੀਅਨ ਵੈਸੇ ਉਧਰ ਜਾਣੇ ਘਟੇ ਨੇ।
ਹੂੰ ਹੂੰ ਹੂੰ
ਇੱਕ ਵਰਲਡ ਓਵਰ ਇਕਨੋਮਿਕ ਅਨਸਰਟਨਟੀ ਹੈ ਜਿਹਦਾ ਅਸਰ ਪੈ ਰਿਹਾ ਹੈ ਜੀ।
ਜੀ
ਉਹਦੇ ਬਾਰੇ ਕੁਛ ਅੰਕੜੇ ਆਏ ਨੇ, ਉਹਨਾਂ ਦੀ ਗੱਲ ਕਰ ਲੈਂਦੇ ਹਾਂ।
ਜੀ।
ਟਰੈਵਲ ਜਿਹੜਾ ਹੈ ਜੀ ਕੈਨੇਡਾ ਤੋਂ ਤੇ ਕੈਨੇਡਾ ਨੂੰ, ਇਹ ਬੁਰੀ ਤਰ੍ਹਾਂ ਇਸ 'ਤੇ ਅਸਰ ਪਿਆ। ਸਟੈਟਿਸਟਿਕਸ ਕੈਨੇਡਾ ਜੋ ਸਰਕਾਰੀ ਏਜੰਸੀ ਹੈ ਅੰਕੜਿਆਂ ਦੀ, ਉਹਨਾਂ ਦਾ ਕਹਿਣਾ ਹੈ ਕਿ Tourism ਸੈਕਟਰ ਜਿਹੜਾ ਵਰਲਡ ਵਾਈਡ ਇਕਨੋਮਿਕ ਅਨਸਰਟਨਟੀ ਹੈ, ਦੁਨੀਆ ਭਰ ਦੇ ਵਿੱਚ ਆਰਥਿਕ ਉਥਲ-ਪੁਥਲ ਹੈ ਤੇ ਪੋਲੀਟੀਕਲ ਰਾਜਨੀਤਿਕ ਉਥਲ-ਪੁਥਲ ਹੈ, ਉਹਦੇ ਚਲਦਿਆਂ ਬਹੁਤ ਵੱਡੇ ਅੰਕੜਿਆਂ ਦੇ ਵਿੱਚ ਅੰਤਰ ਆ ਰਿਹਾ। ਜਿਹੜੇ ਕੈਨੇਡਾ ਦੇ ਵਿੱਚ ਵਿਜ਼ਿਟ ਕਰਨੇ ਸੀ ਓਵਰਸੀਜ਼ ਲੋਕਾਂ ਨੇ, ਜੇ ਅਸੀਂ ਮਾਰਚ ਇਸ ਮਹੀਨੇ ਦੀ ਦੋ ਹਜ਼ਾਰ ਪੱਚੀ ਦੀ ਪਿਛਲੇ ਸਾਲ ਦੇ ਮਾਰਚ ਨਾਲ ਕੰਪੇਅਰ ਕਰੀਏ ਤੇ ਸਤਾਰਾਂ ਪਰਸੈਂਟ ਡਾਊਨ ਹੈ। ਤੇ ਜੇ ਕੈਨੇਡੀਅਨਾਂ ਦੇ ਬਾਰੇ ਅਸੀਂ ਬਹੁਤ ਵਾਰੀ ਗੱਲ ਕਰ ਚੁੱਕੇ ਹਾਂ ਕਿ ਕੈਨੇਡੀਅਨ ਯੂ ਐਸ ਨੂੰ ਜਾਣਾ ਬਹੁਤ ਘੱਟ ਗਏ ਨੇ, ਉਹਨਾਂ ਦੀ ਗਿਣਤੀ ਬਹੁਤ ਘਟੀ ਹੈ, ਚਾਹੇ ਬਾਈ ਰੋਡ ਹੋਵੇ ਚਾਹੇ ਬਾਈ ਏਅਰ ਹੋਵੇ। ਯੂ ਐਸ ਏ ਵਾਲੇ ਵੀ ਘਟੇ ਨੇ, ਕੈਨੇਡਾ ਵਿੱਚ ਘੱਟ ਆ ਰਹੇ ਨੇ। ਪਿਛਲੇ ਸਾਲ ਦੇ ਮਾਰਚ ਨਾਲੋਂ ਛੇ ਪੁਆਇੰਟ ਛੇ ਪਰਸੈਂਟ ਦੇ ਲਾਗੇ ਛਾਗੇ ਘੱਟ ਦੱਸੇ ਜਾ ਰਹੇ ਨੇ। ਪਰ ਕੁਝ ਚੀਜ਼ਾਂ ਦੇ ਵਿੱਚ ਓਵਰਸੀਜ਼ ਮਾਰਕੀਟ ਦੇ ਵਿੱਚ ਜਿਹੜਾ ਆ ਉਹ ਕੈਨੇਡਾ ਵਿੱਚ ਵਾਧਾ ਹੋ ਰਿਹਾ। ਉਹ ਇਹ ਕਿ ਯੂਕੇ ਤੋਂ ਕੈਨੇਡਾ ਵਿੱਚ ਪਿਛਲੇ ਸਾਲ ਨਾਲੋਂ ਪੱਚੀ ਪਰਸੈਂਟ ਦਾ ਵਾਧਾ ਜਿਹੜਾ ਹੈ ਉਹ ਦੱਸਿਆ ਜਾ ਰਿਹਾ ਅਪ੍ਰੈਲ ਮਹੀਨੇ ਦੇ ਅੰਕੜੇ, ਤੇ ਜੇ ਗਾਂਹ ਥੋੜ੍ਹਾ ਜਿਹਾ ਵਧਿਆ ਜਾਵੇ ਤਾਂ ਹੋ ਸਕਦਾ ਹੋਰ ਜ਼ਿਆਦਾ ਹੋਣ। ਤੇ ਇਸੇ ਤਰ੍ਹਾਂ ਅੱਠ ਪਰਸੈਂਟ ਵਾਧਾ ਜਿਹੜਾ ਹੈ ਉਹ ਜਰਮਨੀ ਤੋਂ ਹੋਇਆ ਪਿਛਲੇ ਸਾਲ ਦੇ ਮੁਕਾਬਲੇ। ਤੇ ਸਟੈਟਸ can ਦੇ ਅੰਕੜੇ ਜਿਹੜੇ ਨੇ ਉਹਨਾਂ ਵਿੱਚ ਲੱਗਦਾ ਹੈ ਕਿ ਕੈਨੇਡੀਅਨਸ ਜਦੋਂ ਕਿ ਯੂ ਐਸ ਏ ਦੇ ਵਿੱਚ ਜਾਣ ਲਈ ਯੂ ਐਸ ਏ ਦਾ ਕਿਸਮ ਦਾ ਬਾਈਕਾਟ ਕਰੀ ਬੈਠੇ ਨੇ, ਪਰ ਹੋਰਨਾਂ ਥਾਵਾਂ ਨੂੰ ਕੈਨੇਡੀਅਨ ਜਿਹੜੇ ਨੇ ਉਹ ਜਾਣ ਲੱਗੇ ਨੇ। ਹਾਂ, ਇਹ ਵੀ ਦੱਸਿਆ ਗਿਆ ਕਿ ਜਿੰਨੇ ਕੁ ਕੈਨੇਡੀਅਨ ਯੂ ਐਸ ਏ ਨੂੰ ਗਏ ਨੇ ਉਹਨਾਂ ਵਿੱਚ ਬਹੁਤ ਗਿਣਤੀ ਉਹਨਾਂ ਦੀ ਸੀ ਜਿਨ੍ਹਾਂ ਨੇ ਸੇਮ ਡੇ ਟਰੈਵਲ ਕੀਤਾ, ਭਾਵ ਸਵੇਰ ਨੂੰ ਗਏ ਤੇ ਸ਼ਾਮ ਨੂੰ ਮੁੜ ਆਏ, ਚਾਹੇ ਬਾਈ ਰੋਡ ਹੋਣ ਤੇ ਚਾਹੇ ਬਾਈ ਏਅਰ ਹੋਣ। ਕੈਨੇਡੀਅਨ ਰੈਜ਼ੀਡੈਂਟਸ ਜਿਹੜੇ ਸੀ, ਜੇ ਅਸੀਂ ਉਹਨਾਂ ਦੀ ਵੀ ਗੱਲ ਕਰੀਏ ਕਿ ਕਿੰਨੇ ਕੁ ਘਟੇ ਨੇ, ਇਕੱਤੀ ਪਰਸੈਂਟ ਪਿਛਲੇ ਸਾਲ ਦੇ ਮਾਰਚ ਨਾਲੋਂ ਇਸ ਮਾਰਚ ਦੇ ਵਿੱਚ ਯੂ ਐਸ ਏ ਨੂੰ ਘੱਟ ਇਹਨਾਂ ਨੇ ਰੁਖ ਕੀਤਾ। ਸੋ ਯੂ ਐਸ ਏ ਨੂੰ ਘਟੇ ਨੇ, ਪਰ ਯੂ ਐਸ ਏ ਵਾਲੇ ਵੀ ਘਟੇ ਨੇ। ਡੋਮੈਸਟਿਕ ਲੈਵਲ ਤੇ ਅੰਕੜੇ ਜਿਹੜੇ ਨੇ ਉਹ ਸਟੈਟਕੈਨ ਨੇ ਸਾਂਝੇ ਨਹੀਂ ਕੀਤੇ, ਪਰ ਉਹ ਇਹ ਮੰਨਦੇ ਨੇ ਕਿ ਡੋਮੈਸਟਿਕ ਲੈਵਲ ਤੇ ਵੀ ਘੱਟ ਕੈਨੇਡੀਅਨ ਸਫ਼ਰ ਕਰ ਰਹੇ ਨੇ। ਪਹਿਲੇ ਤਿੰਨ ਚਾਰ ਮਹੀਨੇ ਜਿਹੜੇ ਇਸ ਸਾਲ ਦੇ ਗੁਜ਼ਰੇ ਨੇ, ਬਾਕੀ ਮਹੀਨਿਆਂ 'ਚ ਕਿਵੇਂ ਹੁੰਦਾ ਤੇ ਕੀ ਕਰਦੇ ਨੇ ਇਹਦੇ ਬਾਰੇ ਪਤਾ ਨਹੀਂ ਹੈ ਜੀ।